ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer. ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਇੱਕ ਗੱਲ ਸਾਂਝੀ ਕਰਨੀ ਆ, ਜਿਹੜੀ gurdas maan ਸਾਹਿਬ ਨੇ ਇੱਕ ਸਟੇਜ ਦੇ ਉੱਤੇ ਸਾਂਝੀ ਕੀਤੀ। ਮੈਂ ਵੀਡੀਓ ਲੱਭ ਰਿਹਾ ਸੀ, ਉਹ ਮੈਂ ਸੇਵ ਕੀਤੀ ਸੀ, ਪਰ ਪਤਾ ਨਹੀਂ ਉਹ ਵੀਡੀਓ ਜ਼ਿਆਦਾ ਨੀਚੇ ਚਲੀ ਗਈ ਜਾਂ ਅਨਸੇਵਡ ਹੋ ਗਈ। ਜਦੋਂ ਵੀ ਲੱਭੀ ਮੈਂ ਜ਼ਰੂਰ ਸਾਂਝੀ ਕਰੂੰਗਾ। ਉਹਦੇ ਵਿੱਚ ਮਾਨ ਸਾਹਿਬ ਨੇ ਆਪਣੀ ਜ਼ੁਬਾਨੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਇਹ ਗੱਲ ਸੁਣਾਈ ਆ ਕਿ ਇੱਕ ਵਾਰ ਦੀ ਗੱਲ ਆ, ਸਾਈਂ ਲਾਡੀ ਸ਼ਾਹ ਸਰਕਾਰ ਨੇ ਕਿਹਾ ਕਿ ਗੁਰਦਾਸ, ਕਿ ਲੋਕ ਇਦਾਂ ਕਹਿਣ ਲੱਗ ਪਏ ਕਿ ਸਾਈਂ ਜੀ ਤੁਹਾਡੇ ਵਿੱਚ ਪਹਿਲਾਂ ਜਿਹਾ ਕਰੰਟ ਨਹੀਂ ਰਿਹਾ, ਕਿ ਸਾਈਂ ਜੀ ਦੇ ਵਿੱਚ ਪਹਿਲਾਂ ਜਿਹਾ ਕਰੰਟ ਨਹੀਂ ਰਿਹਾ। ਤਾਂ ਕਹਿੰਦੇ ਅਸੀਂ ਉਹਨੂੰ ਭਜਾਇਆ ਤੇ ਅਸੀਂ ਉਹਨੂੰ ਕਿਹਾ ਕਿ ਤੁਸੀਂ ਫਕੀਰਾਂ ਦੇ ਕੋਲ ਕਰੰਟ ਦੇਖਣ ਆਉਂਦੇ ਹੋ। ਮਤਲਬ ਬੜੀ ਵਧੀਆ ਤਰੀਕੇ ਨਾਲ gurdas maan ਸਾਹਿਬ ਨੇ ਉਹ ਗੱਲ ਸਾਈਂ ਜੀ ਦੀ ਸੁਣਾਈ। ਉਸ ਗੱਲ ਦੇ ਵਿੱਚ ਸਾਈਂ ਜੀ ਦਾ ਜਵਾਬ ਇਹ ਸੀ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੇ ਕਿਹਾ, ਉਸ ਬੰਦੇ ਨੂੰ ਸਮਝਾਇਆ ਕਿ ਜਿਹੜਾ ਫਕੀਰ ਆ ਨਾ, ਫਕੀਰ ਦੀ ਜਿਹੜੀ ਨਜ਼ਰ ਆ ਉਹੀ ਕੰਮ ਕਰ ਦਿੰਦੀ ਆ। ਤੁਹਾਨੂੰ ਫਕੀਰ ਦੇ ਕੋਲੇ ਜਾ ਕੇ ਕੁਝ ਮੰਗਣ ਦੀ ਲੋੜ ਨਹੀਂ। ਇਹੀ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਆ, ਫਕੀਰ ਦੀ ਜਿਹੜੀ ਨਜ਼ਰ ਆ ਨਾ, ਇੱਕ ਨਜ਼ਰ ਉਹੀ ਬਥੇਰੀ ਆ। ਸੋ ਤੁਸੀਂ ਕਿਸੇ ਫਕੀਰ ਦੇ ਕੋਲ ਜਾਂਦੇ ਹੋ, ਤੁਸੀਂ ਆਪਣੇ ਗੁਰੂ ਦੇ ਕੋਲ ਜਾਂਦੇ ਹੋ, ਉੱਥੇ ਜਾ ਕੇ ਇਹ ਨਾ ਦੇਖਿਆ ਕਰੋ ਕਿ ਚਮਤਕਾਰ ਦੇਖਣਾ ਆ, ਪਾਵਰ ਦੇਖਣੀ ਆ, ਕਰੰਟ ਦੇਖਣਾ ਆ, ਇਹ ਮੇਰੇ ਦਿਲ ਦੀ ਬੁੱਝਦੇ ਨੇ ਜਾਂ ਨਹੀਂ ਬੁੱਝਦੇ। ਇਹ ਚੀਜ਼ਾਂ ਨਾ ਦੇਖੋ, ਕਿਉਂਕਿ ਜਿਸ ਦਿਨ ਉਹਨਾਂ ਨੇ ਦੇਣਾ ਆ, ਉਹਨਾਂ ਨੇ ਝੋਲੀਆਂ ਭਰ ਦੇਣੀਆਂ ਨੇ। ਸੋ ਸੱਚੀ ਨੀਅਤ ਲੈ ਕੇ ਜਾਓ। ਸਾਈਂ ਲਾਡੀ ਸ਼ਾਹ ਸਰਕਾਰ ਐਵੇਂ ਨਹੀਂ ਪੂਰੀ ਦੁਨੀਆ ਉਹਨਾਂ ਦਾ ਨਾਮ ਲੈਂਦੀ, ਉਹਨਾਂ ਨੂੰ ਮੰਨਦੀ ਕਿ ਕੋਈ ਹੈ। ਇਹ ਅੱਜ ਕੱਲ ਦੇ ਵਿੱਚ ਜੇ ਮੈਂ ਕਹਿ ਦੇਵਾਂ ਜਾਂ ਤੁਸੀਂ ਕਹਿ ਦੇਵੋ ਜਾਂ ਅੱਜ ਕੱਲ ਦਾ ਕੋਈ ਨਵਾਂ ਬੰਦਾ ਉੱਠ ਕੇ ਕਹਿ ਦੇ ਕਿ ਮੈਂ ਫਕੀਰ ਹਾਂ, ਕੋਈ ਵੀ ਨਹੀਂ ਬਣ ਸਕਦਾ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਗੱਲ ਚੰਗੀ ਲੱਗੀ। ਜੈ ਸਾਈਂ ਜੀ।